ਹੋ ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾਂ ਵਾਲੀ ਫੱਕਰਾਂ ਦੀ ਚਾਲ। ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ। ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ।
ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ।
ਵਾਜ ਅੱਧੀ ਰਾਤੀਂ ਮਾਰੀਏ ਤਾਂ ਭੱਜੇ ਭੱਜੇ ਆਉਂਦੇ।
ਵਾਹ ਵਾਹ।
ਧੰਨ ਜਿਗਰਾ ਯਾਰਾਂ ਦਾ ਜੋ ਅਹਿਸਾਨ ਨਾ ਜਤਾਉਂਦੇ। ਹੋ ਕੱਲੇ ਬੰਦੇ ਦੀਆਂ ਹੁੰਦੀਆਂ ਨੇ ਕਾਹਦੀਆਂ ਚੜ੍ਹਾਈਆਂ।
ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ। ਲੋਕੀ ਨੋਟ ਨਹੀਂ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ।
ਗੁਰਵਿੰਦਰ ਬਰਾੜਾ ਸੀ ਗਰੀਬੀਆਂ ਚੋਂ ਉੱਠੇ, ਤਾਂ ਵੀ ਬਾਲ ਲਏ ਨੇ ਦੀਵੇ ਇਹ ਹਨੇਰੀਆਂ ਦੀ ਰੁੱਤੇ।
ਕਿਆ ਬਾਤ।
ਤਾਂ ਵੀ ਬਾਲ ਲਏ ਨੇ ਦੀਵੇ ਇਹ ਹਨੇਰੀਆਂ ਦੀ ਰੁੱਤੇ। ਛਿੰਦੇ ਵਰਗੇ ਯਾਰਾਂ ਨੇ, ਹੋ ਛਿੰਦੇ ਵਰਗੇ ਯਾਰਾਂ ਨੇ ਲਾ ਕੇ ਸਿਰਾਂ ਨਾਲ ਨਿਭਾਈਆਂ।
ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ।
ਓ ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ।
ਓ ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ ਕਮਾਈਆਂ। ਵਾਹ ਜੀ ਵਾਹ, ਕਿਆ ਬਾਤ, ਕਿਆ।